ਇੱਕ ਨਵਾਂ ਮਾਮਲਾ ਹੋ ਗਿਆ ਸਵੇਰੇ ਸਵੇਰੇ ਔਰ ਦੱਸ ਦਈਏ ਕਿ ਰਾਤ ਦੀ ਘਟਨਾ ਔਰ ਚੋਰਾਂ ਨੇ ਇਸ ਘਰ ਦੇ ਉੱਤੇ ਧਾਵਾ ਬੋਲ ਦਿੱਤਾ ਔਰ ਦੀਵਾਰ ਦੱਸਦੇ ਆ ਕਿ ਆਹ ਦੀਵਾਰ ਰਾਹੀਂ ਚੋਰ ਜੋ ਹੈ ਉਹ ਅੰਦਰ ਚਲੇ ਗਏ। ਜਦੋਂ ਇਹ ਦੀਵਾਰ ਫਾਂਗ ਕੇ ਅੰਦਰ ਗਏ ਆ ਟੱਪ ਕੇ, ਤਾਂ ਫਿਰ ਅੰਦਰ ਜਾ ਕੇ ਕੀ ਉਹਨਾਂ ਨੇ ਕਾਰਨਾਮਾ ਕੀਤਾ ਕਿ ਪਹਿਲਾਂ ਦਰਵਾਜ਼ੇ ਪੁੱਟੇ ਗਏ ਆ, ਫਿਰ ਖਿੜਕੀਆਂ ਵੀ ਤੋੜੀਆਂ ਗਈਆਂ ਔਰ ਘਰ ਦੇ ਵਿੱਚ ਜੇ ਦੱਸ ਦਈਏ ਤਾਂ ਘਰ ਦਾ ਮੋਹਤਬਾਰ ਜੋ ਹੈ ਉਹ ਸਿਹਤ ਨਾ ਠੀਕ ਹੋਣ ਕਰਕੇ ਹਸਪੀਟਲ ਦੇ ਵਿੱਚ ਦਾਖਲ ਸੀ ਔਰ ਚੋਰ ਨੂੰ ਪਤਾ ਸੀ ਜਾਂ ਫਿਰ ਕਿਸ ਤਰ੍ਹਾਂ ਦੀ ਸ਼ੂਹ ਲੱਗੀ ਹੋਵੇਗੀ ਕਿ ਉਸਨੇ ਵੇਖਿਆ ਕਿ ਘਰ ਕੋਈ ਨਹੀਂ ਹੈ ਔਰ ਆਹ ਦਰਵਾਜ਼ੇ ਜਿਹੜੇ ਆ, ਆਹ ਪੱਟੇ ਗਏ ਆ ਔਰ ਇਹ ਦਰਵਾਜ਼ੇ ਸਭ ਪੁੱਟ ਕੇ ਤਾਂ ਇਸ ਦੇ ਵਿੱਚੋਂ ਦੀ ਲਾਂਘਾ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਜਦੋਂ ਇਹ ਦਰਵਾਜ਼ਾ ਅੰਦਰੋਂ ਲੌਕ ਸੀ, ਲੌਕ ਵਧੀਆ ਸੀ, ਨਹੀਂ ਖੁੱਲਿਆ, ਤਾਂ ਫਿਰ ਉਸ ਚੋਰ ਨੇ ਆਹ ਅਲਮੀਨੀਅਮ ਵਾਲੇ ਦਰਵਾਜ਼ੇ ਦਾ ਜਿਹੜਾ ਇਹ ਲੌਕ ਤੋੜਿਆ। ਇਸ ਨੂੰ ਤੋੜ ਕੇ ਤਾਂ ਅੰਦਰ ਦੱਸ ਦਈਏ ਕਿ ਅੰਦਰ ਜਾ ਕੇ ਆ ਖਿੜਕੀਆਂ ਪੁੱਟਣ ਦੀ ਕੋਸ਼ਿਸ਼ ਕੀਤੀ ਆ। ਖਿੜਕੀਆਂ ਦੇ ਵਿੱਚ ਆ ਸਰੀਏ ਲੰਘਾ ਕੇ ਇਸ ਨੂੰ ਤੋੜਿਆ ਗਿਆ, ਲੇਕਿਨ ਅਸਫਲ ਕਿਵੇਂ ਰਿਹਾ ਚੋਰ, ਕਿਵੇਂ ਅਸਫਲ ਰਿਹਾ, ਇਹ ਕਿਉਂ ਨਹੀਂ ਫੜਿਆ ਗਿਆ ਚੋਰ, ਇਹਦੇ ਬਾਰੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ। ਔਰ ਚੋਰ ਤੋਂ ਜੋ ਮੋਟਰਸਾਈਕਲ ਲੱਗਾ ਘਰ ਵਿੱਚ, ਉਹ ਵੀ ਖੜਾ ਸੀ ਔਰ ਚੋਰ ਨੇ ਮੋਟਰਸਾਈਕਲ ਵੀ ਜਿਹੜਾ ਉਹ ਬਚਾਅ ਹੋ ਗਿਆ ਔਰ ਦਰਵਾਜ਼ੇ ਉਸ ਤੋਂ ਨਹੀਂ ਤੋੜੇ ਗਏ। ਤਾਂ ਕਾਰਨ ਕੀ ਰਿਹਾ ਕਿ ਕਿਸ ਸਮੇਂ ਘਰ ਵਾਲਿਆਂ ਨੇ, ਪਰਿਵਾਰ ਨੇ, ਕਿਸ ਮੈਂਬਰ ਨੇ ਪੂਰੀ ਕੋਸ਼ਿਸ਼ ਕਰਕੇ ਇਸ ਵੱਡੀ ਹੋਣ ਵਾਲੀ ਚੋਰੀ ਨੂੰ ਰੋਕਿਆ ਔਰ ਗੱਲਬਾਤ ਪੂਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਉਹਨਾਂ ਬਜ਼ੁਰਗਾਂ ਨਾਲ ਜਿਨ੍ਹਾਂ ਦਾ ਇਹ ਘਰ ਹੈ। ਗੱਲਬਾਤ ਪੂਰੀ ਕਲੀਅਰ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰਦਾਰ ਜੀ, ਕੀ ਕਹਾਣੀ ਕਦੋਂ ਕੁ ਦੀ ਆ? ਤੁਹਾਨੂੰ ਕੋਈ ਥੋੜੀ ਬਹੁਤੀ ਭਿਣਕ ਲੱਗੀ ਹੋਵੇ, ਥੋੜੀ ਭਿਣਕ ਲੱਗੀ ਹੋਵੇ ਤੁਹਾਨੂੰ?
ਸਾਨੂੰ ਇਹਦੀ ਭਿਣਕ ਕੀ ਲੱਗਣੀ ਆ, ਰਾਤ ਜੇ ਇਹ ਗਏ ਨੇ ਕਿਤੇ ਆਏ ਆ ਤੇ ਉਹ ਪਹਿਲੇ ਤੇ ਅਸੀਂ ਪਤਾ ਨਹੀਂ ਲੱਗਾ, ਕਿਉਂਕਿ ਮੈਨੂੰ ਤਾਂ ਥੋੜਾ ਜਿਹਾ ਪ੍ਰੋਬਲਮ ਹੈ ਪਿਸ਼ਾਬ ਦੀ ਤੇ ਮੈਂ ਤੇ ਉੱਠਦਾ ਹੀ ਘੜੀ ਬਾਰ-ਬਾਰ। ਜੀ। ਤੇ ਉਹ ਕਿਤੇ ਛੇੜ ਹੋਈ ਆ, ਜਦੋਂ ਉਹ ਕਿਤੇ ਅੰਦਰ ਗਏ ਆ, ਉਹਨਾਂ ਨੇ ਜੋ ਤੋੜਿਆ ਤਾੜਿਆ ਤੇ ਉਦੋਂ ਸਾਨੂੰ ਪਤਾ ਨਹੀਂ, ਜਦੋਂ ਕਿਤੇ ਛੇੜ ਛੂੜ ਉਹਨਾਂ ਸੁਣੀ ਆ ਤੇ ਉਹਦੇ ਤੇ ਉਹਨਾਂ ਛੇੜ ਨਹੀਂ ਕੀਤੀ ਤੇ ਮੁੜ ਕੇ ਬਾਅਦ ਵਿੱਚ ਪਤਾ ਨਹੀਂ ਉਹ ਕਿਹੜੇ ਵੇਲੇ ਦੌੜ ਗਿਆ।
ਇਹ ਤੁਹਾਡੇ ਉੱਠਣ ਕਰਕੇ ਹੀ ਜ਼ਿਆਦਾ ਲੱਗਾ ਕਿ ਉਹ ਦੌੜ ਗਏ ਆ, ਨਹੀਂ ਤੇ ਕਹਿੰਦੇ ਆ ਕਿ ਜੋ ਤੁਹਾਡਾ ਮੁੰਡਾ ਵੱਡਾ ਉਹ ਹਸਪੀਟਲ ਸੀਗਾ, ਨਹੀਂ ਸੀ ਘਰੇ, ਤਾਂ ਚੋਰਾਂ ਨੂੰ ਭਿਣਕ ਲੱਗੀ ਹੋਏਗੀ ਕਿ ਘਰ ਨਹੀਂ ਹੈਗਾ ਤੇ ਚਲੋ ਜੀ ਟੱਪ ਜਾਓ ਕੰਧ।
ਕਿਉਂ ਇਹ ਤੇ ਬਈ ਜਿਹੜਾ ਬੰਦਾ ਕਿਸੇ ਸੂਹ ਰੱਖਦਾ ਹੈ ਉਹ ਜ਼ਰੂਰ ਨਾਲ ਹੋਏਗਾ। ਇਹ ਨਹੀਂ ਹੋਇਆ ਸਕਦਾ ਵੀ ਉਹ ਸੂਹ ਜਿਹੜਾ ਜੋ ਬੰਦਾ ਸੂਹ ਰੱਖਦਾ ਹੈ ਉਹ ਹੀ ਕਰਾ ਸਕਦਾ ਹੈ, ਹੋਰ ਕੋਈ ਏਦਾਂ ਨਹੀਂ।
ਨੁਕਸਾਨ ਕਿੰਨਾ ਕੁ ਹੋਇਆ? ਕੋਈ ਨੁਕਸਾਨ ਹੋਇਆ ਜਾਂ ਬਚਾਅ ਹੋ ਗਿਆ?
ਬਚਾਅ ਹੋ ਗਿਆ ਸਾਡਾ।
ਬਚਾਅ ਹੋ ਗਿਆ।
ਹਾਂ, ਕੁਝ ਜਿਹੜੇ ਜੰਦਰੇ ਨਹੀਂ ਟੁੱਟੇ, ਇਸ ਕਰਕੇ ਬਚਾਅ ਹੋ ਗਿਆ।
ਤੇ ਤੁਹਾਡਾ ਜਿਹੜਾ ਘਰ ਵਿੱਚ ਸੀ, ਜਦੋਂ ਤੁਸੀਂ ਗੇਟ ਖੋਲਿਆ, ਲੋਕ ਨਜ਼ਦੀਕ ਨਜ਼ਦੀਕ ਘਰ ਜ਼ਰੂਰ ਹੋਣੇ ਚਾਹੀਦੇ ਆ।
ਹਾਂ, ਇਹ ਤਾਂ ਹੋਣੇ ਚਾਹੀਦੇ ਆ ਜ਼ਰੂਰ ਤੁਸੀਂ। ਬਾਕੀ ਦੂਸਰੀ ਗੱਲ ਇਹ ਆ ਵੀ ਪਹਿਰੇ ਵੀ ਜ਼ਰੂਰ ਹੋਣੇ ਚਾਹੀਦੇ ਪਿੰਡਾਂ ਦੇ ਵਿੱਚ, ਕਿਉਂਕਿ ਇਹ ਜਿਹੜੀ ਹੈ ਆਪਣੇ ਕੰਮ ਜਿਹੜਾ ਇਹ ਬਹੁਤ ਵੱਧ ਚੁੱਕਿਆ।
ਵੱਧ ਚੁੱਕਿਆ। ਹਾਂ, ਤੇ ਪੁਲਿਸ ਦੀਆਂ ਗੱਡੀਆਂ ਕਦੀ ਰਾਤ ਤੁਸੀਂ ਗਸ਼ਤ ਕਰਦੀਆਂ ਵੇਖੀਆਂ ਕਦੀ?
ਅਸੀਂ ਨਹੀਂ ਕੋਈ ਦੇਖੀ ਅਜੇ ਤੱਕ।
ਅੱਛਾ, ਘੱਟ ਹੀ ਤੁਹਾਨੂੰ ਸੁਣਾਈ ਕਦੀ ਹੂਟਰ ਵਗੈਰਾ, ਪੁਲਿਸ ਕਈ ਵਾਰੀ ਰਾਤ ਨੂੰ ਸਾਇਰਨ ਮਾਰਦੇ ਆ।
ਸੜਕ ਦੇ ਉੱਤੇ ਤੇ ਅਸੀਂ ਕਦੇ ਦੇਖੀ ਨਹੀਂ ਹੈਗੀ।
ਤੇ ਤੁਹਾਡਾ ਤਾਂ ਸੜਕ ਦੇ ਉੱਤੇ ਘਰ ਹੈ?
ਹਾਂ, ਸੜਕ ਦੇ ਉੱਤੇ ਘਰ ਹੈ ਤੇ ਰੋਜ਼ ਜਾਂਦੇ ਹਾਂ ਅਸੀਂ, ਅਸੀਂ ਕੁਛ ਨਹੀਂ ਵੇਖਿਆ।
ਤੇ ਚੋਰੀ ਤੋਂ ਬਚਾਅ ਹੋ ਗਿਆ, ਗੱਲ ਕੀ ਕੋਈ ਨੁਕਸਾਨ ਨਹੀਂ, ਪਰਿਵਾਰ ਦਾ ਮੈਂਬਰ ਕੋਈ ਘਰ ਨਹੀਂ ਸੀ ਜਿਹੜਾ?
ਮੈਂਬਰ ਘਰ ਨਹੀਂ ਸੀ। ਹਾਂ। ਇਹ ਆ ਵੀ ਉਹ ਛੇੜ ਸੁਣ ਕੇ ਗਏ, ਨਿਕਲ ਨੁਕਲ ਗਏ ਆ, ਜਿਸ ਕਰਕੇ ਉਹ ਉਹਨਾਂ ਨੂੰ ਉਹਦੇ ਹੱਥ ਕੁਛ ਲੱਗਾ ਨਹੀਂ।
ਤਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਇਸ ਵੇਲੇ ਅਸੀਂ ਪਿੰਡ ਮੁੰਨਣਾਂਵਾਲੀ ਦੇ ਉਸ ਡੇਰਿਆਂ ਦੇ ਵਿੱਚ ਖੜੇ ਆ ਜੋ ਊਧੀਪੁਰ ਨੂੰ ਜਾਣ ਵਾਲੀ ਸੜਕ ਹੈ, ਔਰ ਇਹਨਾਂ ਡੇਰਿਆਂ ਦੇ ਵਿੱਚ ਇੱਕ ਪਰਿਵਾਰ ਦੇ ਆਪਣੇ ਹੀ ਜੀ ਰਹਿੰਦੇ ਆ, ਸਾਰਿਆਂ ਦੇ ਆਪਣੇ ਅਲੱਗ-ਅਲੱਗ ਘਰ ਨੇ। ਔਰ ਉਹ ਮੁੰਡੇ ਦੀ ਸਿਹਤ ਨਾ ਠੀਕ ਹੋਣ ਕਰਕੇ ਹਸਪੀਟਲ ਵਿੱਚ ਸੀ, ਤਾਂ ਜਿਸ ਕਰਕੇ ਦੱਸ ਦਈਏ ਕਿ ਜਿਵੇਂ ਦਿਨ ਵੇਲੇ ਕੋਈ ਸਬਜ਼ੀ ਵੇਚਣ ਆਉਂਦਾ ਹੈ, ਤਾਂ ਕੋਈ ਕੱਪੜੇ ਵੇਚਣ ਆਉਂਦਾ ਹੈ, ਤਾਂ ਹਰ ਕੋਈ ਭਿਣਕ ਰੱਖਦਾ ਹੈ ਕਿ ਇਹ ਕੌਣ ਹੈ, ਕਿੱਥੇ ਗਿਆ ਪਰਿਵਾਰ, ਘਰ ਕੋਈ ਨਹੀਂ ਹੈ, ਕਿਉਂਕਿ ਜਦੋਂ ਦੋ ਚਾਰ ਵਾਰ ਕੋਈ ਗੇੜੀਆਂ ਮਾਰਦਾ ਹੈ, ਤਾਂ ਸ਼ੱਕ ਜ਼ਰੂਰ ਅਗਲੇ ਨੂੰ ਪੈ ਜਾਂਦਾ ਵੀ ਘਰ ਵਿੱਚ ਕੋਈ ਨਹੀਂ ਹੈ। ਔਰ ਇਹੋ ਜਿਹੇ ਹਾਲਾਤ ਉਸ ਵੇਲੇ ਬਣ ਜਾਂਦੇ ਆ ਜਦੋਂ ਅਸੀਂ ਕਈ ਪ੍ਰਵਾਸੀਆਂ ਨੂੰ ਵੀ ਆਪਣੇ ਘਰਾਂ ਦੇ ਵਿੱਚ ਹਰ ਚੀਜ਼ ਵੇਚਣ ਵਾਸਤੇ ਇਜਾਜ਼ਤ ਦੇ ਦਿੰਦੇ ਆ, ਗਲੀਆਂ 'ਚ ਫਿਰਦੇ ਆ, ਕੋਈ ਉਹਨਾਂ ਦਾ ਪ੍ਰੂਫ ਨਹੀਂ, ਕੋਈ ਆਧਾਰ ਕਾਰਡ ਨਹੀਂ। ਤਾਂ ਇਹੋ ਜਿਹੀ ਘਟਨਾ ਜਦੋਂ ਵਾਪਰ ਜਾਂਦੀ ਆ ਤਾਂ ਪਤਾ ਬਾਅਦ ਵਿੱਚ ਲੱਗਦਾ ਹੈ ਕਿ ਅਸੀਂ ਕਿਹਨਾਂ ਲੋਕਾਂ ਤੋਂ ਚੀਜ਼ਾਂ ਖਰੀਦ ਰਹੇ ਆ ਔਰ ਕੌਣ ਹੈਗੇ ਆ। ਔਰ ਇਹਦੇ ਬਾਰੇ ਅਜੇ ਕੋਈ ਵੀ ਸੁਰਾਗ ਸਾਹਮਣੇ ਨਹੀਂ ਆਇਆ। ਕੈਮਰੇ ਤਾਂ ਲੱਗੇ ਹੋਏ ਨੇ, ਲੇਕਿਨ ਦੂਸਰੀ ਸਾਈਡ ਹੈ ਔਰ ਜਿੱਧਰੋਂ ਇਹਨਾਂ ਕੰਧ ਟੱਪੀ ਹੈ ਉਸ ਤਰਫ ਕੈਮਰਾ ਨਹੀਂ ਸੀ, ਕੈਮਰਾ ਨਾਲ ਦੇ ਘਰ ਵਿੱਚ ਸੀ। ਔਰ ਜਿਸ ਕਰਕੇ ਥੋੜਾ ਇਹਨਾਂ ਨੂੰ ਸਮਝ ਵਿੱਚ ਨਹੀਂ ਆਇਆ ਕਿ ਚੋਰ ਕੌਣ ਹੋਵੇਗਾ, ਕਿਸ ਰਸਤੇ ਆਇਆ ਹੋਵੇਗਾ। ਪਿਛਲੇ ਬੰਨੇ ਖੇਤ ਪੈਂਦੇ ਆ, ਖੇਤਾਂ ਵਿੱਚ ਦੀ ਆਇਆ। ਔਰ ਊਧੀਪੁਰ ਪਿੰਡ ਦੇ ਨਾਲ ਬਿਲਕੁਲ ਮੁੰਨਣਾਂਵਾਲ ਪਿੰਡ ਦੇ ਡੇਰੇ ਆ ਔਰ ਇਹਨਾਂ ਡੇਰਿਆਂ ਵਿੱਚ ਇਹ ਘਟਨਾ ਵਾਪਰੀ ਆ। ਔਰ ਮਾਲਕ ਦਾ ਸ਼ੁਕਰ ਹੈ ਕਿ ਕੋਈ ਨੁਕਸਾਨ ਜੋ ਹੈ ਉਹ ਨਹੀਂ ਹੋਇਆ। ਔਰ ਇਹਦੇ ਬਾਰੇ ਅਸੀਂ ਲੋਕਾਂ ਨੂੰ ਇੱਕ ਸੁਝਾਅ ਦੇਣਾ ਚਾਹੁੰਦੇ ਆ ਕਿ ਹਰ ਪਰਿਵਾਰ ਨੂੰ ਆਪਣੇ ਘਰਾਂ ਦੇ ਵਿੱਚ ਕੈਮਰੇ ਜ਼ਰੂਰ ਲਗਾਉਣੇ ਚਾਹੀਦੇ ਆ, ਤਾਂ ਜੋ ਇੱਕ ਨਾ ਇੱਕ ਕੈਮਰੇ ਦੇ ਵਿੱਚ ਕੋਈ ਨਾ ਕੋਈ ਕਵਰ ਹੋ ਸਕੇ। ਹਰ ਪਰਿਵਾਰ ਨੂੰ 5-10 ਹਜ਼ਾਰ ਰੁਪਇਆ ਖਰਚਣਾ ਚਾਹੀਦਾ ਹੈ ਔਰ ਕੈਮਰਿਆਂ ਨਾਲ ਬਹੁਤ ਫਰਕ ਪੈ ਸਕਦਾ ਹੈ। ਔਰ ਇਹਨਾਂ ਦਾ ਤਾਂ ਬਚਾਅ ਹੋ ਗਿਆ ਔਰ ਅੱਗੇ ਲੋਕਾਂ ਨੂੰ ਵੀ ਸੁਚੇਤ ਰਹਿਣ ਦੀ ਜ਼ਰੂਰਤ ਹੈ ਔਰ ਪੁਲਿਸ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜ਼ਰੂਰ ਆਪਣੀ ਗਸ਼ਤ ਜਿਹੜੀ ਆ ਉਹ ਵਧਾਈ ਜਾਵੇ। ਜਿਵੇਂ ਸਾਰੀ ਪੁਲਿਸ ਵੋਟਾਂ ਦੇ ਵਿੱਚ ਲੱਗੀ ਹੋਈ ਆ, ਇਲੈਕਸ਼ਨਾਂ 'ਚ ਦੌੜ ਜਾਂਦੀ ਆ, ਆਪਣੀ ਡਿਊਟੀ ਜਿਹੜੀ ਆ ਇਸ ਤਰਫ ਦੀ ਛੱਡ ਕੇ, ਔਰ ਚੋਰਾਂ ਨੂੰ ਇਹ ਵੀ ਰਾਹਤ ਮਿਲ ਜਾਂਦੀ ਆ। ਤਾਂ ਫਿਲਹਾਲ ਇਹ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਗੁਰਦਾਸਪੁਰ।